ਸਾਡੇ ਹਲਕੇ ਦੇ ਐਮਐਲਏ ਮਾਸਟਰ ਜਗਸੀਰ ਸਿੰਘ ਜੀ, ਸਾਨੂੰ ਉਹਨਾਂ ਨੇ ਗ੍ਰਾਂਟ ਲਿਆ ਕੇ ਦਿੱਤੀ ਤੇ ਅਸੀਂ ਮਤਲਬ ਨਗਰ ਕੌਂਸਲ ਦੇ ਵਿੱਚੋਂ ਗ੍ਰਾਂਟ ਨਾਲ ਅਸੀਂ ਆਪਦੀ ਲੁੱਕ ਦਾ ਕੰਮ ਕੀਤਾ ਜੀ ਸਟਾਰਟ।
ਇਹ ਦੋਨੇ ਪਾਸੇ ਪਊਗੀ ਜੀ?
ਇਹ ਲੁੱਕ ਦੋਨਾਂ ਪਾਸੇ ਪੈਣੀ ਹੈ ਜੀ ਤੇ ਲੁੱਕ ਵੀ ਬਹੁਤ ਵਧੀਆ ਪਾਵਾਂਗੇ ਜੀ, ਅਸੀਂ ਕੋਲੇ ਖੜ੍ਹ ਕੇ ਨਿਗਰਾਨੀ ਨਾਲ ਲੁੱਕ ਪਾਵਾਂਗੇ।
ਯਾਨੀ ਕਹਿਣ ਦਾ ਮਜ਼ਬੂਤੀ ਹੈ ਪੂਰੀ?
ਪੂਰੀ ਮਜ਼ਬੂਤੀ ਨਾਲ ਪਊ ਜੀ। ਉਦੋਂ ਬਾਅਦ ਫਿਰ ਮੰਦਰ ਵਾਲੀ ਗਲੀ ਵੀ ਪਾਵਾਂਗੇ, ਫਿਰ ਅਸੀਂ ਆ ਪੁਰਾਣਾ ਫੈਸ਼ਨ ਕੈਂਪ ਆ, ਉੱਥੋਂ ਲੈ ਕੇ ਅਸੀਂ ਆਪਣਾ ਗਰੋਵਰ ਦੀ ਚੱਕੀ ਤੱਕ ਵੀ ਪਾਵਾਂਗੇ।
ਪਹਿਲਾਂ ਮੰਨ ਲਓ ਇਹ ਕੰਪਲੀਟ ਕਰੋਗੇ?
ਇਹ ਕੰਪਲੀਟ ਕਰਾਂਗੇ ਜੀ ਪਹਿਲਾਂ।
ਇਹ ਕਿੰਨੇ ਕੁ ਦਿਨ ਚ ਦੋਨੇ ਕੰਪਲੀਟ ਹੋ ਜਾਣਗੀਆਂ ਜੀ?
ਇਹ ਦੋ ਜਾਂ ਤਿੰਨ ਦਿਨਾਂ 'ਚ।
ਦੋਨੇ ਸਾਈਡਾਂ?
ਦੋਨੇ ਸਾਈਡ।
ਠੀਕ ਹੈ ਜੀ, ਧੰਨਵਾਦ।
ਮੈਂ ਸਭ ਤੋਂ ਪਹਿਲਾਂ ਸਾਡੇ ਹਲਕੇ ਦੇ ਐਮਐਲਏ ਮਾਸਟਰ ਜਗਸੀਰ ਸਿੰਘ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਦੀ ਕੋਸ਼ਿਸ਼ ਸਦਕਾ ਅੱਜ ਆਪਣੇ ਮਾਲ ਰੋਡ ਤੇ ਲੁੱਕ ਪੈਣ ਦਾ ਕੰਮ ਸਟਾਰਟ ਹੋਇਆ। ਉਹ ਲੇਟ ਹੋਣ ਦਾ ਕਾਰਨ ਇਹੀ ਸੀ ਕਿ ਬਰਸਾਤਾਂ ਕਾਫੀ ਹੋ ਗਈਆਂ ਔਰ ਬਰਸਾਤਾਂ ਦੇ ਕਾਰਨ ਇਹ ਕੰਮ ਲੇਟ ਹੋ ਗਿਆ, ਨਹੀਂ ਹੁਣ ਤੱਕ ਤਾਂ ਮਾਲ ਰੋਡ ਸੜਕ ਬਣ ਕੇ ਕੰਪਲੀਟ ਹੋ ਜਾਣੀ ਸੀ।
ਤੇ ਇੱਕ ਜਿਹੜਾ ਬਾਈਪਾਸ ਵਾਲਾ ਜਿਹੜਾ ਹੈਗਾ ਏਰੀਆ, ਉਹਦੇ ਬਾਰੇ ਵੀ ਕੋਈ ਜਾਣਕਾਰੀ ਹੋਵੇ ਤਾਂ, ਕਿਉਂਕਿ ਜਿਹੜੀਆਂ ਬੱਸਾਂ ਜਾਂ ਹੋਰ ਜਿਹੜਾ ਟ੍ਰੈਫਿਕ ਹੈ, ਉਹ ਦੂਜੀ ਸੜਕ ਟੁੱਟਣ ਕਾਰਨ ਆਪਣੇ ਇੱਥੋਂ ਵਿੱਚੋਂ ਨਗਲ- ਨਿਕਲਦਾ ਸੀਗਾ, ਜਿਸ ਕਾਰਨ ਕਿ ਇਹ ਜਲਦੀ ਖਰਾਬ ਹੋ ਗਈਆਂ ਸੜਕਾਂ।
ਮਾਲ ਰੋਡ ਦਾ ਵੀ ਪ੍ਰੋਸੈਸ ਚੱਲ ਰਿਹਾ। ਜੋ ਸੁਣਨ ਚ ਆਇਆ, ਉਹ ਜਿਹੜਾ ਜੈਤੋ ਬਾਈਪਾਸ ਹੈ, ਉਹਦਾ ਵੀ ਟੈਂਡਰ ਲੱਗ ਚੁੱਕਿਆ ਸੀ, ਜਲਦ ਉਹਦਾ ਵੀ ਕੰਮ ਸ਼ੁਰੂ ਹੋਊਗਾ।
ਤੇ ਜਿਹੜਾ ਸੀਵਰ ਦਾ, ਮੰਡੀ ਨਿਵਾਸੀ ਜਿਹੜੇ ਕਹਿ ਰਹੇ ਆ ਵਾਰੀ ਵਾਰੀ ਉਹਨਾਂ ਨੂੰ ਪਰੇਸ਼ਾਨੀ ਆ ਰਹੀ ਹੈ ਓਵਰਫਲੋ ਦੀ, ਪਾਣੀ ਦੀ, ਸਮੈਲ ਦੀ, ਹੈ ਨਾ, ਉਹਦਾ ਵੀ ਕੋਈ ਤੁਸੀਂ ਕੁਛ ਹੱਲ ਕਰੋ ਉਹਦੇ ਬਾਰੇ ਕੁਛ।
ਇਹ ਸੀਵਰੇਜ ਦੇ ਮੁੱਦੇ ਤੇ ਸਵਾਲ ਕੀਤਾ ਹੈ, ਤੁਹਾਡਾ ਬਹੁਤ ਹੀ ਵਧੀਆ ਸਵਾਲ ਹੈ।
ਨਹੀਂ ਭਰੀ ਜਾਂਦੇ ਪਾਣੀ ਉਹ ਭਰੀ ਜਾਂਦੇ
ਮੈਂ ਗੋਨਿਆਣਾ ਨਿਵਾਸੀਆਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਇਹ ਸੀਵਰ ਦੀ ਪਾਈਪਲਾਈਨ ਵਾਸਤੇ ਮੈਂ ਐਮਐਲਏ ਸਾਹਿਬ ਦੇ ਬੇਟੇ ਹਰਸਿਮਰਨ ਨੂੰ ਮਿਲਿਆ ਸੀ ਤੇ ਉਹਨਾਂ ਨੇ ਮੈਨੂੰ ਬਕਾਇਦਾ ਵਿਸ਼ਵਾਸ 'ਚ ਲੈਂਦੇ ਹੋਏ ਇਹ ਗੱਲ ਕਹੀ ਹੈ ਕਿ ਸੰਦੀਪ, ਮੈਂ ਮਾਨ ਸਾਹਿਬ ਨਾਲ ਇਸ ਜਿਹੜੀ ਡਰੇਨ 'ਚ ਪਾਈਪ ਪੈਣੀ ਹੈ ਉਹਦੇ ਤੇ ਮੈਂ ਵਿਚਾਰ ਕਰ ਚੁੱਕਿਆ, ਮੈਂ ਮਾਨ ਸਾਹਿਬ ਨੂੰ ਮਿਲ ਕੇ ਉਹਨਾਂ ਦੇ ਧਿਆਨ 'ਚ ਲਿਆ ਚੁੱਕਿਆ।
ਬਾਹਰ ਉਹ ਨਿਕਲ।
ਇਹ ਪ੍ਰੋਸੈਸ ਥਰੂ ਹੀ ਹੋਣਾ ਜੋ ਵੀ ਕੰਮ ਹੋਣਾ। ਤੇ ਮੈਂ ਐਮਐਲਏ ਸਾਹਿਬ ਦੇ ਬੇਟੇ ਹਰਸਿਮਰਨ ਦਾ ਵੀ ਧੰਨਵਾਦ ਕਰਦਾ, ਉਹਨਾਂ ਨੇ ਮੇਰੀ ਵਧੀਆ ਤਰੀਕੇ ਗੱਲ ਸੁਣੀ ਤੇ ਆਉਣ ਵਾਲੇ ਸਮੇਂ 'ਚ ਮੇਰੇ ਹਿਸਾਬ ਨਾਲ ਜਿਹੜਾ ਪਾਈਪਲਾਈਨ ਦਾ ਕੰਮ ਹੈ ਉਹ ਤੇਜ਼ੀ ਨਾਲ ਅੱਗੇ ਵਧੂ।